ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਭਰਾਵਾਂ ਨੂੰ। ਬਾਈ ਜੀ, ਰੈਫਰੀ ਹੈ ਜੀ, ਨਾ ਤਾਂ ਕੋਈ ਰੈਫਰੀ ਗਲਤ ਹੈ ਜਾਂ ਕੋਈ ਮੈਂ ਪੈਸੇ ਨਾ ਦਿਆ ਹੋਵੇ। ਤੁਸੀਂ ਕਿਰਾਇਆ ਲੈ ਕੇ 2 ਲੱਖ ਰੁਪਏ ਬਾਹਰ ਨਿਕਲੇ ਐ ਦੋਹੇ ਟੀਮਾਂ ਦਾ, ਮੇਰਾ ਕੋਈ ਕਸੂਰ ਹੈ? ਠੀਕ ਹੈ ਜੀ, ਜੋ ਰੂਲ ਕਰਿਆ ਸੀਗਾ ਸਵੇਰ ਤੋਂ, ਸਵੇਰ ਤੋਂ ਰੂਲ ਵੀਰੇ ਕਿਆ ਕਰਿਆ ਬਈ ਦੋ ਰੇਡਾਂ ਪਾਉਣੀਆਂ। ਠੀਕ ਹੈ ਵੀਰੇ, ਮੇਰੀ ਗਲਤੀ ਕੀ ਹੈ? ਮੇਰੀ ਗਲਤੀ ਕੀ ਹੈ ਵੀਰੇ? ਠੀਕ ਹੈ।
ਅਸੀਂ ਸਾਰੇ ਗੱਲ ਮੰਨਣ ਦੇ ਜੱਗੂ, ਇਹ ਪਲੇਅਰਾਂ ਵਾਲੀ ਗੱਲ ਨਹੀਂ ਹੁੰਦੀ ਵੀਰੇ। ਮੇਰੀ ਗੱਲ, ਓਏ।
ਹਾਂ ਦੱਸ। ਓ ਭਈਆ ਗਲਤ ਹੈ। ਹੈਲੋ ਬਾਈ।
ਵੀਰੇ, ਆਪੋ ਆਪਣੀ ਜਗ੍ਹਾ ਰਹੋ ਯਾਰ, ਏਦਾਂ ਕਿਉਂ ਗਰਾਊਂਡ 'ਚ ਆ ਰਹੇ ਹੋ ਯਾਰ?
Hello, hello.
ਸਾਰਿਆਂ ਨੂੰ ਬੇਨਤੀ ਕਰਦਾ ਯਾਰ, ਏਦਾਂ ਇਕੱਠ ਨਾ ਕਰੋ ਗਰਾਊਂਡ 'ਚ।
ਬਹੁਤ ਗਲਤ ਗੱਲ ਹੈ ਇਹ, ਬਹੁਤ ਗਲਤ ਗੱਲ ਹੈ, ਬਹੁਤ ਗਲਤ ਗੱਲ ਹੈ। ਹੈਲੋ ਬਾਈ, ਟੂਰਨਾਮੈਂਟ ਕੈਂਸਲ ਹੈ, ਮੈਂ ਕਿਰਪਾਨਾਂ ਨਹੀਂ ਦਿੰਦਾ, ਜਾਓ, that's all, ਜਾਓ, ਚਲੋ ਬਾਈ ਘਰ ਨੂੰ। ਮੇਲਾ ਮੈਂ ਨਹੀਂ ਕਰਾਉਂਦਾ, ਕਿਰਪਾਨਾਂ ਮੇਰੇ ਘਰ ਜਾਊਂਗੀਆਂ, ਮੈਂ ਨਹੀਂ ਕਰਾਉਂਦਾ ਮੇਲਾ। ਹੈਲੋ, ਲੜਾਈ ਨਾ ਕਰੋ, ਗੱਲ ਸੁਣੋ। ਓ ਪਲੇਅਰੋ, ਮੇਲਾ ਨਾ ਖਰਾਬ ਕਰੋ ਪਲੇਅਰੋ, ਬਹੁਤ ਗਲਤ ਗੱਲ। ਜੱਗੂ, ਜੱਗੂ, ਪਿੱਛੇ ਹਟ ਜਾ। ਬੁਲਟ, ਬਹੁਤ ਗਲਤ ਕੰਮ ਕਰ ਜੱਗੂ।
ਓ ਵੀਰੇ, ਵਿੱਚ ਨਾ ਆਓ ਯਾਰ, ਪਲੀਜ਼ ਬੇਨਤੀ ਆ। ਵਿੱਚ ਨਾ ਆਓ ਭਰਾ ਬਣ ਕੇ। ਓ ਵੀਰੇ, ਇਹਨਾਂ ਨੂੰ ਹਟਾਓ ਯਾਰ, ਪਲੀਜ਼ ਬੇਨਤੀ, ਏਦਾਂ ਨਾ ਕਰੋ, ਵਧੀਆ ਗੱਲ ਨਹੀਂ ਯਾਰ, ਤੁਸੀਂ ਪਲੇਅਰ ਰੋਜ਼ ਹੀ ਖੇਡਦੇ ਹੋ।
ਲਾਈਵ, ਹੈਲੋ। ਹੈਂ? ਲਾਈਵ ਬੰਦ ਕਰੋ, ਲਾਈਵ। ਵੀਰੇ, ਲਾਈਵ ਬੰਦ ਕਰ ਦਿਓ, ਮੈਂ ਨਹੀਂ ਦੇਣਾ ਮੈਚ ਵੀਰੇ।